ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਮਾਰੀ ਬਾਜੀ। ਰਾਜਪੁਰਾ ਦੀ ਨਗਰ ਕੌਂਸਲ ਨੂੰ ਲੈ ਕੇ ਇੱਕ ਪਾਰਸ਼ਦ ਦੀ ਚੁਣਾਵ ਵਾਰਡ ਨੰਬਰ 2 ਵਿੱਚ ਕੀਤਾ ਜਾਣਾ ਸੀ, ਕਿਉਂਕਿ ਇਸ ਤੋਂ ਪਹਿਲਾਂ ਇਸ ਵਾਰਡ ਦੇ ਪਾਰਸ਼ਦ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਸੀ ਤੇ ਅੱਜ ਉਹੀ ਚੋਣ ਇੱਥੇ ਸੰਪੰਨ ਹੋ ਗਈ, ਜਿਸ ਵਿੱਚ ਐਡਵੋਕੇਟ ਸੁਖਚੈਨ ਸਿੰਘ ਸਰਵਾਰਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਜਿੱਤ ਹਾਸਲ ਕੀਤੀ ਹੈ। ਇਸ ਮੁਕਾਬਲੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ, ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੇ ਹਿੱਸਾ ਲਿਆ ਸੀ, ਜਿਸ ਵਿੱਚ ਸੁਖਚੈਨ ਸਿੰਘ ਸਰਵਾਰਾ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੇ ਜੇਤੂ ਉਮੀਦਵਾਰ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਵੱਧ ਚੜ੍ਹ ਕੇ ਇਸ ਵਾਰਡ ਦੀ ਸੇਵਾ ਕਰਾਂਗੇ, ਕਿਉਂਕਿ ਇਸ ਵਾਰਡ ਦੇ ਲੋਕਾਂ ਨੇ ਸਾਡੇ ਕੰਮਾਂ ਨੂੰ ਦੇਖਦੇ ਹੋਇਆਂ ਸਰਵਾਰਾ ਨੂੰ ਆਪਣੇ ਕੀਮਤੀ ਵੋਟ ਪਾ ਕੇ ਜਿਤਾਇਆ ਹੈ ਤੇ ਇਸ ਵਾਰਡ ਵਿੱਚ ਕੰਮ ਦੀ ਕੋਈ ਵੀ ਕਮੀ ਨਹੀਂ ਛੱਡੀ ਜਾਵੇਗੀ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਮੈਡਮ ਨੀਨਾ ਮਿੱਤਲ ਜਿੰਦਾਬਾਦ! ਮੈਡਮ ਨੀਨਾ ਮਿੱਤਲ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸੁਖਚੈਨ ਸਰਵਾਰਾ ਜਿੰਦਾਬਾਦ! ਸਾਡਾ ਐਮਸੀ ਜਿੰਦਾਬਾਦ! ਸਾਡਾ ਐਮਸੀ ਜਿੰਦਾਬਾਦ!
ਸਰਵਾਰਾ ਜੀ, ਕੀ ਕਹਿਣਾ ਅੱਜ ਐਡੀ ਵੱਡੀ ਜਿੱਤ?
ਦੇਖੋ ਜੀ, ਇਹ ਲੋਕਾਂ ਦਾ ਪਿਆਰ ਹੈ। ਲੋਕਾਂ ਨੇ ਆਪਣੀ ਜਿਹੜੇ ਵੋਟ ਦਾ ਯੂਜ਼ ਕੀਤਾ ਤੇ ਲੋਕਾਂ ਦਾ ਜਿਹੜੇ ਦਿਲੀ ਇੱਛਾ ਸੀਗੀ ਵੀ ਆਮ ਆਦਮੀ ਪਾਰਟੀ ਨੂੰ ਇਸ ਵਾਰਡ 'ਚ ਲੈ ਕੇ ਆਉਣਾ, ਤੇ ਉਹਨਾਂ ਨੇ ਅੱਜ ਇਹ ਕਰਕੇ ਦਿਖਾਤਾ ਤੇ ਇੱਕ ਭਾਰੀ ਜਿੱਤ ਸਾਨੂੰ ਦਵਾਈ ਹੈ।
ਜਿੱਤ ਹੋਈ ਹੈ ਜੀ?
ਇਹ ਕਿਹਾ ਜੇ ਮੈਨੂੰ ਲੱਗਦਾ ਆਲਮੋਸਟ ਮਤਲਬ 662 ਵੋਟਾਂ ਪਈਆਂ ਸ਼ਾਇਦ, I think. ਹੋਰਾਂ ਨੂੰ ਜੇ ਪਤਾ ਲੱਗ ਜੂਗਾ ਕਿੰਨੀ ਹੈਗੀਆਂ।
ਤੇ ਕਿਸ ਤਰ੍ਹਾਂ ਖੁਸ਼ੀ ਦਾ ਮਾਹੌਲ ਹੈ?
ਦੇਖੋ, ਤੁਹਾਡੇ ਸਾਹਮਣੇ ਆ, ਹਰ ਵਾਰਡ ਦਾ ਹਰ ਬੰਦਾ ਜਿਹੜਾ।
ਨੀਨਾ ਮਿੱਤਲ ਵੀ ਇੱਥੇ ਪਹੁੰਚੇ ਹੋਏ ਹੈ।
ਹਾਂਜੀ, ਮੈਡਮ ਨੀਨਾ ਮਿੱਤਲ ਜੀ ਦਾ ਵੀ ਬਹੁਤ ਧੰਨਵਾਦ, ਉਹਨਾਂ ਨੇ ਬੜਾ ਸਾਥ ਦਿੱਤਾ ਤੇ ਉਹ ਅੱਜ ਇੱਥੇ ਵੀ ਆਏ ਨੇ, ਸਵੇਰੇ ਮਿੱਤਲ ਸਾਹਿਬ ਵੀ ਆਏ ਸੀ। ਸਾਰੇ ਫੋਕਲ ਪੁਆਇੰਟ ਵਾਲਿਆਂ ਨੇ ਆਪਣੀ ਆਪਣੀ ਇਹ ਇਲੈਕਸ਼ਨ ਨੂੰ ਮਤਲਬ ਆਪਣੀ ਇਲੈਕਸ਼ਨ ਸਮਝਿਆ। ਹਰ ਇੱਕ ਨੇ ਆਪਣਾ ਫਰਜ਼ ਨਿਭਾਇਆ, ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ, ਵੋਟਾਂ ਪਾਈਆਂ ਤੇ ਵੋਟਾਂ ਪਵਾਈਆਂ ਵੀ ਹੈ ਸਾਰਿਆਂ ਨੇ। ਧੰਨਵਾਦ।
ਚਲੋ, ਅੱਜ ਇਹ ਐਮਸੀ ਚੋਣਾਂ ਵਿੱਚ ਤੁਹਾਡੇ ਕੈਂਡੀਡੇਟ ਦੀ ਜਿੱਤ ਹੋਈ ਹੈ, ਕਿੱਦਾਂ ਖੁਸ਼ੀ ਮਨਾ ਰਹੇ ਹੋ?
ਬਹੁਤ ਖੁਸ਼ੀ ਹੈ ਜੀ। ਇਹਦੇ ਲਈ ਸਭ ਤੋਂ ਪਹਿਲਾਂ ਧੰਨਵਾਦ ਫੋਕਲ ਪੁਆਇੰਟ ਵਾਸੀਆਂ ਦਾ, ਜਿਹੜੇ ਵੋਟਰ ਸੀਗੇ ਉਹਨਾਂ ਦਾ। ਦੂਸਰਾ ਮੈਂ ਕਹੂੰਗੀ ਸਾਡੇ ਰਿਤੇਸ਼ ਬੰਸਲ ਜੀ, ਜਿਨ੍ਹਾਂ ਨੇ ਇੱਥੋਂ ਦੇ ਇਲੈਕਸ਼ਨਾਂ ਦੀ ਕਮਾਂਡ ਸੰਭਾਲੀ ਹੋਈ ਸੀ, ਤੇ ਸਾਡੀ ਸਾਰੀ ਟੀਮ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਔਰ ਇਹ ਇਲੈਕਸ਼ਨ ਜਿਤਾਏ ਹੈ। ਇਹ ਇਲੈਕਸ਼ਨ ਸਾਡੀ ਕੰਮਾਂ ਨੂੰ ਦੇਖ ਕੇ ਜਿੱਤੇ ਹੈ ਅਸੀਂ, ਕਿਉਂਕਿ ਸਰਵਾਰਾ ਜੀ ਨੇ ਫੋਕਲ ਪੁਆਇੰਟ ਵਿੱਚ ਬਹੁਤ ਕੰਮ ਕਰਵਾਏ ਸੀਗੇ। ਇਹ ਅੱਜ ਲੋਕਾਂ ਨੇ ਕੰਮਾਂ ਦਾ ਉਹਨਾਂ ਨੂੰ ਇਨਾਮ ਦਿੱਤਾ ਹੈ।
ਤੇ ਮੈਡਮ, ਕਿੱਦਾਂ ਆਉਣ ਵਾਲੇ ਦਿਨਾਂ ਵਿੱਚ ਕੋਈ ਵੱਡੀ ਜ਼ਿੰਮੇਵਾਰੀ, ਕਿਉਂਕਿ ਐਡਾ ਵੱਡਾ ਇਲੈਕਸ਼ਨ ਜਿੱਤਣਾ ਔਰ ਇਸ ਟਾਈਮ ਹੀ ਜਿੱਤਣਾ ਤਾਂ ਮਤਲਬ
ਅੱਜ ਪਹਿਲਾਂ ਆਪਾਂ ਇਸ ਇਲੈਕਸ਼ਨ ਦੀ ਖੁਸ਼ੀ ਮਨਾਈਏ, ਜਿਹੜੀ ਅਗਲੀ ਹੋਊਗੀ ਉਹ ਤੁਹਾਨੂੰ ਉਦੋਂ ਦੱਸਾਂਗੇ।
ਮੈਡਮ, ਬਟੋਲਾ ਦਾ ਕੁਝ ਹੈ ਲੱਗਿਆ?
ਨਹੀਂ, ਹਾਲੇ ਉੱਥੋਂ ਦਾ ਨਹੀਂ ਪਤਾ ਲੱਗਿਆ ਤੇ ਹਾਲੇ ਰਾਜਪੁਰੇ ਦੀ ਖੁਸ਼ੀ ਮਨਾਈ, ਜਿੱਤ ਹੋਈ ਹੈ, ਆਪਾਂ ਉਹਦੀ ਖੁਸ਼ੀ। ਇਹ 600 ਕੁਝ ਵੋਟਾਂ ਨਾਲ ਜਿੱਤੇ ਨੇ।
विधायिका जी, सबसे पहले आपको मुबारक।
जी, thank you.
कुछ ये जो अपोजिशन
से एक बात पूछना चाहती हूँ, अपोजिशन ने आज तक किया क्या है?
उन्होंने धांधली की है, धक्का किया, उनको वही चीज़ें अपनी याद आ रही हैं। आप मीडिया वाले भाई हो, आपको तो सब पता है, कहीं भी एमसी इलेक्शन 4 बजे तक चले हैं, ये 11 बजे तक निपटा देते होते थे। तो आज 4 बजे तक एक एक वोटर को अपना राइट मिला है वोट डालने का। बिल्कुल शांति प्रिय इलेक्शन हुए हैं। इनको ना अपनी बातें याद आ जाती हैं हर जगह की धक्का हुआ, धक्का, क्योंकि ये धक्का करते आए हैं। आम आदमी पार्टी ना धक्का करेगी ना करे।
ਤੇ ਮੈਡਮ, ਦੋ ਤਿੰਨ ਵਾਰੀ ਝੜਪ ਵੀ ਹੋਈ ਹੈ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਮੈਡਮ?
ਇਹ ਅੰਦਰ ਜਾਣਾ ਚਾਹ ਰਹੇ ਸੀਗੇ। ਅੰਦਰ ਜਾ ਕੇ ਇਹਨਾਂ ਨੇ ਜਿਵੇਂ ਕਹਿੰਦੇ ਆ ਕਿ ਗੁੰਡਾਗਰਦੀ ਕਰਨੀ ਸੀ, ਸ਼ੋਰ ਕਰਨਾ ਸੀ। ਉਹ ਪੁਲਿਸ ਪ੍ਰਸ਼ਾਸਨ ਨੂੰ ਹਦਾਇਤਾਂ ਸੀਗੀਆਂ ਵੀ ਅੰਦਰ ਕੋਈ ਵੀ ਗਲਤ ਬੰਦਾ ਨਹੀਂ ਜਾਏਗਾ। ਮੈਂ ਵੀ ਅੰਦਰ ਜਾ ਸਕਦੀ ਸੀ, ਇੱਕ ਚੱਕਰ ਲਾ ਕੇ ਆ ਸਕਦੀ ਸੀ, ਪਰ ਮੈਂ ਵੀ ਨਹੀਂ ਗਈ। ਅਸੀਂ ਕਾਨੂੰਨ ਤੋੜਨ ਵਾਲੇ ਨਹੀਂ, ਅਸੀਂ ਕਾਨੂੰਨ ਦੀ ਰਿਸਪੈਕਟ ਕਰਨ ਵਾਲੇ ਹਾਂ।
Thank you.